ਸੱਤੀ ਤੀਹ ਲੱਭ ਲਿਆਂਦਾ ਸਪੈਸ਼ਲ ਐਡੀਸ਼ਨ।
ਐਡੀਸ਼ਨ।
ਜੇ ਅਸੈਸਰੀ ਦੀ ਗੱਲ ਕਰੀਏ ਨਾ, ਘੱਟੋ ਘੱਟ ਡੇਢ ਲੱਖ ਰੁਪਏ ਦੀ ਆ।
ਡੇਢ ਲੱਖ। ਹਾਂ।
ਕਨੋਪੀ ਲੱਗੇ ਹੋਇਆ, ਸਿਸਟਮ ਲੱਗੇ, ਮਗਰਲੇ ਟਾਇਰਾਂ ਨੂੰ ਵੇਟ, ਘੋੜਾ ਬੰਪਰ, ਇੰਨੀਆਂ ਕੁ ਰੀਝਾਂ ਪਗਾਈਆਂ ਹੋਈਆਂ ਨੇ ਵੀ ਤੁਸੀਂ ਦੱਸ ਹੀ ਨਹੀਂ ਸਕਦੇ ਕੁਛ।
ਵੇਟ ਮਗਰਲੇ ਟਾਇਰਾਂ ਤੇ, ਮੂਹਰੇ ਵੇਟ, ਘੋੜਾ ਬੰਪਰ, ਹਾਂ, ਇਹ ਮਾਡਲ ਤਾਂ ਵੀਹ ਹੈ, ਪਰ ਇਹਨੂੰ ਪੱਚੀ ਮਾਡਲ ਹੀ ਮੰਨੀ।
ਕਿੰਨਾ ਮਾਡਲ ਆ ਬਾਈ ਇਹ? ਕਿੰਨੇ ਇਹਦਾ ਹਾਰਸ ਪਾਵਰ ਵਾਲਾ ਇਹ?
ਇਹ ਪਚਵੰਜਾ ਹਾਰਸ ਪਾਵਰ ਵਾਲਾ,
ਪਚਵੰਜਾ ਹਾਰਸ ਪਾਵਰ ਵਾਲਾ। ਚੱਲਿਆ ਕਿ ਕਿੰਨਾ ਕੁ ਹੋਇਆ ਹੈਗਾ?
ਪੰਜ ਸੌ ਇਕਤਾਲੀ ਘੰਟੇ ਕੰਪਨੀ ਦੀ ਸਰਵਿਸ ਆ, ਕੱਲੀ ਕੱਲੀ।
ਪੰਜ ਸੌ ਇਕਤਾਲੀ ਘੰਟੇ ਚੱਲਿਆ ਹੋਇਆ, ਕੰਪਨੀ ਦੀ ਓਰੀਜਨਲ ਸਰਵਿਸ।
ਹਾਂ, ਕੱਲੀ ਕੱਲੀ ਰਿਕਾਰਡ ਕਢਾ ਕੇ ਫੇਰ ਰੁਪਈਏ ਦੇਵੇ ਅਗਲਾ।
ਕਿੰਨੇ ਦਾ ਦੇਣਾ ਹੈਗਾ?
ਸਵਾ ਦਸ ਲੱਖ ਦਾ।
ਉੱਪਰਲਾ ਤਾਂ ਫਿਰ ਚੱਕ ਦੀ।
ਹਾਂ, ਜਿਹੜੀ ਗੱਲ
ਲੋ ਵੀ ਸੱਜਣੋ, ਦਸ ਲੱਖ ਚ ਇਹ ਬਣ ਜੂਗਾ। ਤੇ ਇੱਧਰ ਖੜਾ ਜਿਹਾ ਚੁਰੰਜਾ ਜ਼ੀਰੋ ਪੰਜ ਜੌਂਡੀਅਰ, ਕਿੰਨਾ ਮਾਡਲ ਆ ਬਈ ਇਹ?
ਪੰਜ। ਹੂੰ ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਪੈਂਹਠ ਕੈਟਾਗਰੀ ਦਾ ਟਰੈਕਟਰ ਹੈ।
ਪੈਂਹਠ ਕੈਟਾਗਰੀ ਵਾਲਾ।
ਹਾਂ, ਰੇਟ ਹੈਗਾ ਇਹਦਾ ਅੱਠ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਰੇਟ ਕੀ ਹੈ ਇਹਦਾ? ਕਿੰਨਾ ਕੁ ਚੱਕੀਏ?
ਬਸ ਪੰਜ ਚਾਰ ਦੀਵਾਲੀ ਆਫਰ ਪੰਜ ਦਸ ਕਰਦੇ, ਤੇਰੀ ਲਟਾਉਂਦਾ ਨਹੀਂ, ਚੱਕ ਦੇ।
ਦੀਵਾਲੀ ਆਫਰ ਪੰਜ ਦਸ ਨਹੀਂ, ਪੰਦਰਾਂ ਹੋਊਗਾ। ਠੀਕ ਹੈ। ਤੇ ਜਿਹੜਾ ਖੜਾ ਤਰਵੰਜਾ ਦਸ, ਚੁਰੰਜਾ ਦਸ ਵਾਲਾ ਹਿੱਸਾ ਲੱਗਿਆ ਹੋਇਆ ਹੈਗਾ, ਟਾਇਰ ਵੀ ਐਨ ਜਮਾ ਨਵੇਂ ਵਾਂਗੂ ਨੇ।
ਇਹ ਦੋ ਹਾਂ ਗਲੋਬਲ ਹਿੱਸੇ ਚ ਆ ਇਹ। ਮੈਂ ਕਹਿੰਦਾ ਨਾਲ ਦੇ ਨੇ ਬਾਈ, ਸਾਢੇ ਚਾਰ ਸੌ ਘੰਟੇ ਚੱਲਿਆ ਹੋਇਆ ਟਰੈਕਟਰ।
ਬਸ ਸਾਢੇ ਚਾਰ ਸੌ ਘੰਟੇ ਚੱਲਿਆ ਹੋਇਆ।
ਹਾਂ ਹੂੰ ਰੇਟ ਇਹਦਾ ਅੱਜ ਇੱਕ ਦੀਵਾਲੀ ਆਫਰ ਆ ਅੱਠ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਰੇਟ ਦੱਸ ਕੀ ਹੈ ਇਹਦਾ ਫਿਰ? ਉੱਪਰਲਾ ਪੈਂਤੀ ਚੱਕ ਦੀਏ?
ਪੈਂਤੀ ਚ ਮਾਰੇ ਜਾਵਾਂਗੇ, ਦਸ ਕਟਾ
ਨਹੀਂ ਕਹੇ ਤਾਂ ਹੁਣ ਤਾਂ ਮੈਂ। ਲੋ ਵੀ ਸੱਜਣੋ, ਪੂਰੇ ਅੱਠ ਲੱਖ ਚ ਤਰਵੰਜਾ ਦਸ ਬਣ ਜੂ।
ਚੱਲ ਕਹੇ ਤਾਂ
ਤੇ ਇਹ ਡੀ ਆਈ ਸੱਠ ਦਸ ਕਿੰਨਾ ਮਾਡਲ ਆ?
ਸੱਠ ਹੈ, ਤੇਈ ਮਾਡਲ ਆ, ਅੱਸੀ ਹਜ਼ਾਰ ਦੇ ਚ ਟਾਇਰ ਟਾਇਰ ਨੇ ਟਰੈਕਟਰ ਚ।
ਦੋ ਹਜ਼ਾਰ ਤੇਈ। ਮੂਰੇ ਵੱਡੇ ਪਏ ਹੋਏ ਨੇ, ਪਿੱਛੇ ਬੀਕੇਟੀ ਦੇ ਆ ਊਂ ਮਾਰ ਕੇ ਦਿਸੀ ਜਾਂਦਾ।
ਹਾਂ, ਤਿੰਨ ਸੌ ਸਤਾਰਾਂ ਘੰਟੇ ਕੰਪਨੀ ਰਿਕਾਰਡ ਚੱਲਿਆ ਹੋਇਆ।
ਤਿੰਨ ਸੌ ਸਤਾਰਾਂ ਘੰਟੇ। ਹੁਣ ਰੇਟ ਕੀ ਹੈ ਇਹਦਾ?
ਹਾਂ, ਰੇਟ ਇਹਦਾ ਸਾਢੇ ਛੇ ਲੱਖ।
ਸਾਢੇ ਛੇ ਲੱਖ।
ਹਾਂ, ਚੱਕ ਦੇ ਰੇਸ, ਅੱਜ ਤਾਂ ਮੇਲਾ ਲੁੱਟਣ ਵਾਲੀ ਕੰਮ, ਚੱਕ ਦੇ।
ਕਿੰਨਾ ਮਾਨਤਾਨ ਹੋਊ? ਸਵਾ ਚ। ਲੋ ਵੀ ਸੱਜਣੋ, ਸਵਾ ਛੇ ਤਾਂ ਇਹ ਹੋ ਜਾਊਗਾ। ਤੇ ਜਿਹੜਾ ਸੱਤ ਸੌ ਚੁਤਾਲੀ ਖੜਾ, ਇਹ ਕਿੰਨਾ ਮਾਡਲ?
ਇਹ ਦੋ ਹਜ਼ਾਰ ਵੀਹ ਮਾਡਲ ਹੈ।
ਦੋ ਹਜ਼ਾਰ ਵੀਹ ਮਾਡਲ ਆ।
ਹਾਂ, ਨਾਲ ਦੇ ਜੀ, ਚੌਕੜਾ ਨਾਲ ਦਾ।
ਟਾਇਰ ਨਾਲ ਦੇ ਬਈ ਇਹਦੇ, ਚੌਕੜਾ ਨਾਲ ਦਾ।
ਹਾਂਜੀ ਹਾਂ, ਸਵਾ ਪੰਜ ਸਭ ਚੱਕ ਦੇ।
ਰੇਟ ਦੱਸ ਦੇ ਫਿਰ ਇਹਦਾ ਕੀ ਹੈ? ਉੱਪਰ ਦਾ ਸਭ ਚੱਕ ਦੇ, ਪੂਰੇ ਪੰਜ ਲੱਖ ਚ ਇਹ ਬਣ ਜੂ। ਤੇ ਆਜੋ ਕਰਾਂ ਬਾਈ ਬਿੱਟੂ ਦੇ ਘਰੇ, ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ, ਤੇ ਨੰਬਰ ਟਾਈਟਲ ਚ ਚੱਲੀ ਜਾਂਦਾ।